ਬਿੱਟੂ ਦਾ ਹੱਥ ਪੱਕਾ, ਮੱਖਣ ਦਾ ਜੱਫਾ, ਪੱਪੂ ਦਾ ਧੱਕਾ, ਤਿੰਨੇ ਕਹਿਰ ਵਜਾਉਂਦੇ ਨੇ। ਕਾਲੂ ਦੀ ਲੋਰ, ਕਿੰਦੇ ਦੀ ਤੋਰ, ਸੁਖਮਨ ਦਾ ਜੋਰ, ਇਹ ਗੱਭਰੂ ਹੱਥ ਲਾਉਂਦੇ ਨੇ।
ਬੱਲੇ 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 ਬੱਲੇ
ਇੱਕ ਬੰਨਾ ਖੜਦਾ ਲੱਡੂ ਦਾ ਅੜਦੇ ਬਾਲੇ ਦਾ ਦੜਦਾ, ਤਿੰਨੇ ਹੱਥ ਕਰਾਉਂਦੇ ਨੇ। ਗੁਰਪ੍ਰੀਤ ਦੁੱਗਾ ਵਾਲਾ ਜੱਟ ਆ ਗਿਆ।
ਵਾਹ,
ਆ ਗਿਆ ਬਈ ਦਰਸ਼ਕ ਵੀਰੋ, ਇੱਧਰ ਨੂੰ ਦੁਨੀਆ ਦੇਂਦੀ ਆ। ਉਹ ਜਿਹੜੇ ਜਿਹੜੇ ਖੁਸ਼ੀ ਨੂੰ ਬਹੁਤ ਪਿਆਰ ਕਰਦੇ ਆ, ਤਾੜੀਆਂ ਮਾਰ ਦਿਓ।
ਵਾਹ ਜੀ ਵਾਹ, ਬਹੁਤ ਧੰਨਵਾਦ ਆ ਖੁਸ਼ੀ ਬਾਈ, ਜੋਧੇ ਵਰਗੇ ਭਰਾ ਵੀ ਆਏ, ਬਹੁਤ ਧੰਨਵਾਦ ਆ ਸਾਡੇ ਭਰਾ।
ਖੁਸ਼ੀ ਆ ਗਿਆ ਕਹਿੰਦੇ ਦੁੱਗਾਂ ਵਾਲਾ ਅੱਜ ਫਰਮਾਹੀ ਦੇ ਵਿੱਚ ਮੇਰੇ ਵੀਰੋ। ਦੁਨੀਆ ਦਾ ਮਹਾਨ ਕਬੱਡੀ ਖਿਡਾਰੀ, ਦੁਨੀਆ ਦਾ ਨੰਬਰ 1 ਖਿਡਾਰੀ ਦਿੜਬੇ ਵਾਲਾ ਖੁਸ਼ੀ ਆ ਗਿਆ ਮੇਰੇ ਵੀਰੋ।
ਅੱਜ ਤੇ ਕਹਿੰਦੇ ਗੱਲ ਟਿਕਾਣੇ ਲੱਗਣੀ ਹੈ। ਇੱਕ ਕਰੀ ਤੇ ਨਿਰਮਲ ਪੰਚ ਦਾ ਮੁੰਡਾ ਲੱਗਿਆ ਆ। ਬਰਸਾਲਪੁਰੀਏ ਦੀ ਵੀ ਚਰਚਾ ਕਹਿੰਦੇ ਕੈਨੇਡਾ ਦੇ ਵਿੱਚ ਹੋਈ ਹੈ।
ਲਓ ਇੱਕ ਪਾਸੇ ਦੁੱਗਿਆਂ ਵਾਲਾ ਖੁਸ਼ੀ ਮੇਰੇ ਵੀਰੋ, ਦੇਖਦੇ ਆ, ਉਹ ਵੇਖਦੇ ਆ, ਉਹ ਵੇਖਦੇ ਆ ਵੀ ਕੀ ਬਣੂ, ਪਰ ਪੁਆਇੰਟ ਦਿੜਬੇ ਵਾਲੇ ਦਾ ਮੇਰੇ ਵੀਰੋ, ਪੁਆਇੰਟ ਖੁਸ਼ੀ ਦਾ।
ਦੁੱਗਾ ਵਾਲਾ, ਦੁੱਗਾ ਵਾਲਾ
ਉਧਰ ਸ਼ਕਰਪੁਰ ਤੇ ਰੱਤਾ ਤੇ
ਨਾਲ ਦੁੱਗਾ ਵਾਲਾ ਖੁਸ਼ੀ ਤਿਆਰ ਹੈ। ਲੈ ਵੀ ਬਿੱਟੂ ਓਏ, ਕਹਦੇ ਵੀ ਜੱਫੇ ਲਾਉਣੇ ਪੈਣੇ ਆ।
ਲਓ ਇਧਰ ਕਹਿੰਦੇ ਬਬਲੀ ਕਬੱਡੀ ਪਾ ਰਿਹਾ, ਅਰਸ਼ ਤਿਆਰ ਆ ਦੁੱਗਿਆਂ ਵਾਲਾ। ਆ ਖੁਸ਼ੀ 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 ਆ, ਬਿੱਟੂ ਦਾ ਹੱਥ ਪੱਕਾ, ਮੱਖਣ ਦਾ ਜੱਫਾ, ਪੱਪੂ ਦਾ ਧੱਕਾ, ਤਿੰਨੇ ਕਹਿਰ ਵਜਾਉਂਦੇ ਨੇ। ਕਾਲੂ ਦੀ ਲੋਰ, ਕਿੰਦੇ ਦੀ ਤੋਰ, ਸੁਖਮਨ ਦਾ ਜੋਰ, ਇਹ ਗੱਭਰੂ ਹੱਥ ਲਾਉਂਦੇ ਨੇ।
ਬੱਲੇ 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 ਸਵਾਦ।
ਇੱਕ ਬੰਨਾ ਖੜਦਾ ਲੱਡੂ ਦਾ ਅੜਦੇ ਬਾਲੇ ਦਾ ਦੜਦਾ, ਤਿੰਨੇ ਹੱਥ ਕਰਾਉਂਦੇ ਨੇ। ਗੁਰਪ੍ਰੀਤ ਦੀ ਟੰਗੀ, ਬਲਜੀਤ ਤੇ ਮੰਗੀ, ਇਹ ਤਿੰਨੇ ਗੱਲ ਸਿਰੇ ਹੀ ਲਾਉਂਦੇ ਨੇ। ਉਹ ਦਰਸ਼ਕ ਵੀਰੋ, ਬਣ ਗਿਆ ਨਾ ਮੇਲਾ।
ਓਏ ਦੁੱਗਾ,
ਕੀ ਬਾਤ ਹੈ।
ਓਏ ਦੁੱਗਾ ਵਾਲੇ ਖੁਸ਼ੀ ਨੇ ਦੋ ਟੱਚ ਲਏ ਦੋ।